ਉਹ ਗਲਤ ਕਰਤੂਤਾਂ ਕਰਦੇ ਆ, ਜਾਣ ਜਾਣ ਕੇ ਹਰਕਤਾਂ, ਗਲਤ ਬੰਦਿਆਂ ਨੂੰ ਡੇਰਿਆਂ 'ਚ ਭੇਜ ਕੇ ਆਪ ਹੀ ਗਲਤੀ ਕਰਾ ਕੇ ਫਿਰ ਦੂਜਿਆਂ ਨੂੰ ਬਦਨਾਮ ਕਰਦੇ ਆ। ਨਿਹੰਗ ਸਿੰਘ ਦਾ ਰੂਪ ਧਾਰ ਲੈਂਦੇ ਆ, ਫਿਰ ਪੈਸੇ ਲੈਣ ਤੱਕ ਹੀ ਰਹਿੰਦੇ ਆ, ਪੈਸੇ ਲੈ ਕੇ ਤੁਰ ਗਏ। ਬਾਬਾ ਜੀ ਦਾ ਜਸ ਇੱਕ ਨਿੰਦਿਆ ਕਰਦੇ ਰਹੇ, ਨਹੀਂ ਘਟਿਆ, ਦੁਨੀਆ ਵਧਦੀ ਗਈ। ਹੁਣ ਇਹਨਾਂ ਨੇ ਕਿਹਾ ਸਭ ਨੂੰ ਬਦਨਾਮ ਕਰ ਦਿਓ। ਇਹ ਟੋਲੇ ਜਿਹੜੇ ਸੀ ਰਲ ਗਏ ਨਿੰਦਕਾਂ ਦੇ, ਇਹ ਬਦਨਾਮੀਆਂ ਕਿ ਨਾਨਕਸਰ ਨਾਲ ਤੋੜੋ ਸੰਗਤ। ਸਾਰੀ ਸੰਗਤ ਨਾਨਕਸਰ ਨਾਲ ਜੁੜ ਗਈ ਤੇ ਭਗਤੀ ਹੁੰਦੀ, ਨਾਨਕਸਰ ਭਗਤੀ ਦਾ ਕੇਂਦਰ। ਤੇ ਬਾਬਾ ਘਾਲਾ, ਬਾਬਾ ਨਰੈਣ ਸਿੰਘ ਜੀ ਸਾਡੇ, ਬਾਬਾ ਕੁੰਦਨ ਸਿੰਘ, ਬਾਬਾ ਸਾਧੂ ਸਿੰਘ, ਬਾਬਾ ਨਰੈਣ ਸਿੰਘ ਜੀ ਪੂਰੇ ਖਾੜਕੂ ਸੀ। ਇੱਧਰ ਫਿਰ ਬਾਬਾ ਘਾਲਾ ਸਿੰਘ ਜੀ ਚਲੋ ਸਿਹਤ ਕਰਕੇ ਇਹ ਬਾਬਾ ਜੀ ਨੇ ਸੰਤ ਸਿਪਾਹੀ ਬਣਾਏ ਜੀ। ਮੈਂ ਕਹਿੰਦਾ ਕਿ ਆਪਣੇ ਖਾੜਕੂ ਪੁਣਾ ਹੁਣ ਚੱਲਦਾ ਬਾਬਾ ਘਾਲਾ ਸਿੰਘ ਜੀ, ਇਹਨਾਂ ਨੂੰ ਖਿੱਚੀਏ। ਇਹ ਜਿਹੜੇ ਇਹੋ ਜਿਹੇ ਗੁਰੂ ਸਾਹਿਬ ਚੱਕ ਕੇ ਲੈ ਜਾਂਦੇ ਆ, ਆਣ ਆਣ ਕੇ ਗਲਤੀਆਂ ਕਰਤੂਤਾਂ, ਗਲਤ ਹਰਕਤਾਂ ਆਪ ਕਰਕੇ ਤੇ ਆਪ ਟੀਵੀ ਤੇ ਪਾਉਂਦੇ ਆ, ਇਹਨਾਂ ਨੂੰ ਸਿੱਧੇ ਹੋਣਾ ਪੈਣਾ ਹੈ। ਇਸ ਕਰਕੇ ਇਹਨਾਂ ਦੇ ਜਾ ਕੇ ਘਰ ਕੋ ਦੇਖੋ ਕੀ ਕੁਝ ਹੁੰਦਾ ਹੈ, ਇਹਨਾਂ ਦੀਆਂ ਕਰਤੂਤਾਂ ਦੇਖੋ ਕੀ ਕਰਦੇ ਫਿਰਦੇ ਆ। ਇਹ ਚੁਗਲ ਨਿੰਦਕ ਭੁੱਖੇ ਰਲ ਮੂਏ। ਇਹ ਹੁਣ ਆਪਾਂ ਬਾਬਾ ਜੀ ਦੀ ਸੋਭਾ ਵਡਿਆਈ, ਗੁਰੂ ਸਾਹਿਬ ਦਾ ਸਤਿਕਾਰ ਕਰਦੇ ਤੇ ਗੁਰੂ ਸਾਹਿਬ ਚੁਕਾਈਏ ਡੇਰਿਆਂ ਚੋਂ। ਇਕੱਠੇ ਹੋ ਕੇ ਆ ਗਏ 10-12। ਮੈਂ ਕੁਟੀਆ ਦੇ ਸੰਤਾਂ ਨੂੰ ਮੈਂ ਕਿਹਾ ਵੀ ਸਾਰੇ ਸੰਤ ਇਕੱਠੇ ਹੋਵੋ ਉੱਥੇ, ਪਰ ਸੰਤ ਨਹੀਂ ਕੋਈ ਢਿੱਲਾ ਪੈਣਾ ਚਾਹੀਦਾ। ਸਾਰਿਆਂ ਨੂੰ ਸੰਤ ਸਮਾਜ ਇਕੱਠਾ ਹੋ ਕੇ ਨਾਨਕਸਰ ਇੱਕੋ ਹੀ ਦਬਕਾ ਮਾਰਿਆ ਤੇ ਪੈ ਗਈਆਂ ਭਾਜੜਾਂ, ਪਰ ਸਾਡਾ ਬਾਬਾ ਹੀ ਢਿੱਲਾ ਪੈ ਗਿਆ। ਇਸ ਕਰਕੇ ਸੰਤ ਡਟ ਕੇ ਰਹਿਣ, ਜਿੱਥੇ ਕੋਈ ਕਰੇ ਹਰਕਤ। ਨਾਨਕਸਰ ਇੰਨੇ ਸੰਗੀ, ਇੰਨੇ ਮਹਾਂਪੁਰਸ਼, ਇੰਨੇ ਤੁਹਾਡੇ ਅਫਸਰ ਤੁਹਾਡੇ ਸੰਗੀ ਨੇ, ਤੇ ਫਿਰ ਤੁਹਾਡੇ ਘਰਾਂ 'ਚ ਆਣ ਕੇ ਬੇਅਦਬੀ ਕਰਦੇ ਆ, ਕਿਸੇ ਠਾਠ ਤੇ ਨਹੀਂ ਹੋਣ ਦੇਣੀ, ਕਿਸੇ ਠਾਠ ਤੇ ਡਟਣਾ ਸਾਰਿਆਂ ਨੇ। ਪਹਿਰਾ ਬਾਬਾ ਘਾਲਾ ਸਿੰਘ ਜੀ ਨੇ ਪੂਰਾ ਡਟ ਕੇ ਨਾਨਕਸਰ ਦਿੱਤਾ ਹੈ। ਬਾਬਾ ਨਰੈਣ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ ਵੀ ਪਹਿਰੇਦਾਰ ਸੀ, ਬਾਅਦ 'ਚ ਵੀ ਪਹਿਰੇਦਾਰ ਬਣ ਕੇ ਰਹੇ। ਬਾਬਾ ਕੁੰਦਨ ਸਿੰਘ ਮਹਾਰਾਜ ਕਹਿੰਦੇ ਜਦੋਂ ਅਸੀਂ ਢਿੱਲੇ ਪੈਂਦੇ ਆ ਨਾ, ਤੇ ਬਾਬਾ ਨਰੈਣ ਸਿੰਘ ਜੀ ਕੋਈ ਨਾ ਕੋਈ ਬੋਲ ਦਿੰਦੇ ਸਟੇਜ ਤੇ, ਕੋਈ ਨਾ ਕੋਈ ਕਹਿੰਦੇ, ਅਸੀਂ ਤਗੜੇ ਹੋ ਜਾਂਦੇ ਹਾਂ। ਹੋ ਗਿਆ ਜੀ, ਅਸੀਂ 50-50, 60-60 ਸਾਲਾਂ ਦੇ, ਅਸੀਂ ਜਿੰਨੇ ਠਾਠਾਂ 'ਚ ਸੰਗੀ ਜਾ ਰਹੇ, ਅਸੀਂ ਕੋਈ ਹਰਕਤ ਕਰਤੂਤਾਂ ਨਹੀਂ ਵੇਖੀਆਂ। ਨਾਮ ਜਪਣ ਵਾਲਿਓ, ਗਲਤੀਆਂ ਤਾਂ ਸਭ ਤੋਂ ਹੋ ਜਾਂਦੀਆਂ। ਗਲਤੀਆਂ ਵੱਡਿਆਂ ਵੇਲੇ ਕਿਸੇ ਤੋਂ, ਕੋਈ ਦੇਵੀ ਦੇਵਤਿਆਂ ਤੋਂ ਵੀ ਹੋ ਜਾਂਦੀਆਂ ਨੇ, ਕੋਈ ਇੱਕ ਅੱਧਾ ਹੁੰਦਾ। ਇਸ ਕਰਕੇ ਜਿੱਥੇ ਜਿੱਥੇ ਵੀ ਨਾਨਕਸਰ ਦੇ ਝੰਡੇ ਨਾਮ ਦੇ ਗੱਜੇ ਆ, ਕਲਯੁਗ ਨੂੰ ਨਹੀਂ ਪਾਉਂਦੇ। ਕਲਯੁਗ ਇਹਨਾਂ ਨਾਲ ਟੱਕਰ ਮਾਰਦਾ ਹੈ। ਹੁਣ ਤਾਂ ਅੰਮ੍ਰਿਤਸਰ 'ਚ ਵੀ ਸਾਰੇ ਦਰਬਾਰ ਸਾਹਿਬ ਵੜ ਗਿਆ, ਸਾਰਿਆਂ 'ਚ ਵੜਿਆ ਫਿਰਦਾ ਹੈ। ਇਸ ਕਰਕੇ ਭਾਈ ਸੰਤ ਸਮਾਜ ਤਗੜਾ ਹੋਵੇ। ਅਸੀਂ ਤਾਂ ਹਰ ਵੇਲੇ ਹਰ ਪੱਖ ਜੀ, ਹਰ ਥਾਂ ਤੇ ਅਸੀਂ ਕੋਈ ਮੈਂ ਮੇਰੀ ਨਹੀਂ ਕਰਦੇ।